ਸੁਪਰੀਮ ਕੋਰਟ ਦੇ ਜੱਜ Kv ਵਿਸ਼ਵਨਾਥਨ ਪਰਿਵਾਰ ਸਹਿਤ ਗੁਰੂ ਨਗਰੀ ਪਹੁੰਚੇ। ਇਸ ਮੌਕੇ ਨਾਲ ਦੁਰਗਿਆਣਾ ਮੰਦਿਰ ਵਿੱਚ ਮੱਥਾ ਟੇਕਿਆ ਤੇ ਭਗਵਾਨ ਲਕਸ਼ਮੀ ਨਾਰਾਇਣ ਦਾ ਆਸ਼ੀਰਵਾਦ ਲਿਆ। ਅੰਮ੍ਰਿਤਸਰ ਅੱਜ ਸੁਪਰੀਮ ਕੋਰਟ ਦੇ ਜੱਜ Kv ਵਿਸ਼ਵਨਾਥਨ ਪਰਿਵਾਰ ਸਮੇਤ ਗੁਰੂ ਨਗਰੀ ਪਹੁੰਚੇ, ਜਿੱਥੇ ਕਿ ਉਹਨਾਂ ਨੇ ਮੱਥਾ ਟੇਕਿਆ ਤੇ ਭਗਵਾਨ ਲਕਸ਼ਮੀ ਨਾਰਾਇਣ ਦਾ ਆਸ਼ੀਰਵਾਦ ਲਿਆ। ਇਸ ਮੌਕੇ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਜੱਜ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ, ਤੁਸੀਂ ਵੀ ਸੁਣੋ।
ਪਹਿਲੋਂ ਤੇ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ। ਇਹ ਗੁਰੂ ਦੀ ਨਗਰੀ ਹੈ, ਇੱਥੇ ਜਿਹੜਾ ਵੀ ਆਂਦਾ ਦੁਰਗਿਆਣਾ ਔਰ ਬਾਕੀ ਤੀਰਥਾਂ ਨਤਮਸਤਕ ਹੋਣ ਆਉਂਦਾ ਹੀ। ਅੱਜ ਸਾਡੇ ਸੁਪਰੀਮ ਕੋਰਟ ਦੇ ਜੱਜ ਆਪਣੇ ਪਰਿਵਾਰ ਸਹਿਤ ਆਏ ਸੀ। ਆਂਦੇ ਤੇ ਇੱਥੇ ਸਾਰੇ ਵੀਆਈਪੀ ਹੈ ਜੋ ਵੀ ਇੱਥੇ, ਪਰ ਅੱਜ ਇੱਕ ਗੱਲ ਦੀ ਕਮੇਟੀ ਨੂੰ ਬੜੀ ਪ੍ਰਸੰਨਤਾ ਹੋਈ ਕਿ ਉਹ ਆਪਣਾ ਜੱਜ ਬਣ ਕੇ ਨਹੀਂ, ਉਹ ਕਹਿੰਦਾ ਮੈਂ ਇੱਕ ਭਗਤ ਬਣ ਗਿਆ। ਉਹਨਾਂ ਨੇ ਹਰ ਮੰਦਰ 'ਚ ਆਪਣਾ ਚੰਗੀ ਤਰ੍ਹਾਂ ਮੱਥਾ ਟੇਕ ਕੇ, ਆਪਣਾ ਨਿਤਨੇਮ ਕਰਕੇ ਇੱਕ ਇੱਕ ਚੀਜ਼ ਸਮਝੀ ਮੰਦਰ ਬਾਰੇ, ਬੜਾ ਅੱਛਾ ਲੱਗਾ। ਦੇਖੋ, ਆਂਦੇ ਤੇ ਸਾਰੇ ਹੀ ਹੈ ਵੀਆਈਪੀ ਵੀ। ਸਾਨੂੰ ਇਸ ਗੱਲ ਦੀ ਬੜੀ ਪ੍ਰਸੰਨਤਾ ਹੋਈ ਕਿ ਉਹਨਾਂ ਨੇ ਲਕਸ਼ਮੀ ਨਾਰਾਇਣ ਜੀ ਦੇ ਮੰਦਰ, ਸੀਤਲਾ ਮਾਤਾ ਜੀ ਦੇ ਮੰਦਰ, ਵੱਡੇ ਹਨੂੰਮਾਨ ਜੀ ਦੇ ਮੰਦਰ ਪੂਰਾ ਆਪਣਾ ਚੰਗੀ ਤਰ੍ਹਾਂ ਮੱਥਾ ਟੇਕ ਕੇ ਆਪਣਾ ਨਿਤਨੇਮ ਕੀਤਾ। ਬਾਕੀ ਹੋਰ ਜਿਹੜੇ ਜੱਜ ਸਾਹਿਬਾਨ ਨਾਲ ਸੀ, ਲੋਕਲ ਐਡਮਿਨਿਸਟ੍ਰੇਸ਼ਨ ਨਾਲ ਸੀ, ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ। ਫਿਰ ਇੱਕ ਹੋਰ ਚੀਜ਼, ਜੱਜ ਸਾਹਿਬ ਜੀ ਨੇ ਤੇ ਲੋਕਲ ਐਡਮਿਨਿਸਟ੍ਰੇਸ਼ਨ ਕਿਸੇ ਬੰਦੇ ਨੂੰ ਤੰਗ ਨਹੀਂ ਹੋਣ ਦਿੱਤਾ। ਆਪ ਲਾਈਨ 'ਚ ਲੱਗ ਕੇ ਜਿਹੜੀ ਗੱਲ ਕਰਨ, ਨਹੀਂ ਤੇ ਭਾਵੇਂ ਮੈਂ ਬਾਈਟ ਨਾ ਦਿੰਦਾ। ਮੈਨੂੰ ਬੜੀ ਖੁਸ਼ੀ ਹੋਈ। ਇੱਥੇ ਜਿਹੜਾ ਕੋਈ ਸਾਡੇ ਵਰਗਾ ਉੱਠਦਾ, ਉਹ ਵੀ ਚਾਹੁੰਦਾ ਮੈਂ ਲਾਈਨ ਤੋੜ ਕੇ ਲੰਘਾਂ। ਸੁਪਰੀਮ ਕੋਰਟ ਦਾ ਜੱਜ ਹੋਵੇ, ਇੰਨੀ ਪ੍ਰੋਟੋਕੋਲ ਦਾ ਸਿਸਟਮ ਹੋਵੇ, ਪਰ ਉਹਨਾਂ ਨੇ ਬੜੇ, ਜਿਹਨੂੰ ਕਹਿੰਦੇ, ਏਡੇ ਵਧੀਆ ਤਰੀਕੇ ਨਾਲ, ਜੇ ਕੋਈ ਮੱਥਾ ਵੀ ਟੇਕ ਰਿਹਾ ਸੀ ਨਾ, ਉਹਨਾਂ ਨੇ ਕਿਹਾ ਨਹੀਂ, ਪਹਿਲੋਂ ਇਹ ਟੇਕਣਗੇ, ਬਾਅਦ ਚ ਮੈਂ ਟੇਕਾਂਗਾ।
ਮੰਦਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਜੀ?
ਪੂਰਾ ਮੰਦਰ ਕਮੇਟੀ, ਪ੍ਰਧਾਨ ਜੀ, ਜਨਰਲ ਸੈਕਟਰੀ, ਸਾਰੇ ਮੈਂਬਰ ਸਾਹਿਬਾਨ ਹਾਜ਼ਰ ਸੀ। ਸਨਮਾਨਿਤ ਕੀਤਾ ਗਿਆ। ਫਿਰ ਉਹ ਸਾਡੀ ਬੁੱਕ 'ਚ ਲਿਖ ਕੇ ਵੀ ਗਏ ਆਪਣੇ ਵਿਚਾਰ। ਬਾਕੀ ਸਾਰੀ ਕਮੇਟੀ ਖੁਸ਼ ਹੈ ਉਹਨਾਂ ਨੂੰ, ਜਿਹੜਾ ਉਹਨਾਂ ਦਾ ਸੁਭਾਅ ਦੇਖ ਕੇ। ਬੜੇ ਸਰਲ ਸੁਭਾਅ ਦੇ ਸਾਡੇ ਸੁਪਰੀਮ ਕੋਰਟ ਦੇ ਜੱਜ ਸੀ। ਉਹਨਾਂ ਨੇ ਪ੍ਰਭੂ ਲਕਸ਼ਮੀ ਨਾਰਾਇਣ ਜੀ ਅੱਗੇ, ਹਨੂੰਮਾਨ ਜੀ ਅੱਗੇ, ਮਾਤਾ ਜੀ ਅੱਗੇ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਇਹੀ ਵੀ ਪਰਮਾਤਮਾ ਅੱਗੇ ਅਰਦਾਸ ਕਰਨੇ ਆ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰੱਖਣ। ਜੈ ਸ਼੍ਰੀ ਰਾਮ।